ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀ ਬਹੁਤ ਬਹੁਤ ਵਧਾਈ ਹੋਵੇ। ਗੁਰੂ ਕਿਰਪਾ ਨਾਲ ਹਰ ਸਾਲ ਬਾਬਾ ਦੀਪ ਸਿੰਘ ਦੇ ਜਨਮ ਦਿਨ ਤੇ ਲੰਗਰ ਲਗਾਇਆ ਜਾਂਦਾ ਹੈ। ਅੱਜ ਸਤਾਈ ਫੁੱਟ ਰੋਡ ਗ੍ਰੀਨ ਫੀਲਡ ਗ੍ਰੀਨ ਫੀਲਡ ਤੇ ਅਸੀਂ it's cafe ਦੇ ਬਾਹਰ ਲੰਗਰ ਲਗਾਇਆ ਗਿਆ, ਜੋ ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲਿਆ ਅਤੇ ਇਸ ਦੇ ਵਿੱਚ ਅਸੀਂ ਪੀਜ਼ਾ, ਬਰਗਰ ਔਰ ਫਰੂਟੀ, ਕੋਲਡ ਡਰਿੰਕ ਜੋ ਬਾਬਾ ਜੀ ਦੀ ਕਿਰਪਾ ਦੇ ਨਾਲ ਸਰਵ ਕੀਤੀ ਹੈ। ਮਹਾਰਾਜ ਦੀ ਕਿਰਪਾ ਦੇ ਨਾਲ ਬਹੁਤ ਵਧੀਆ ਚੱਲਿਆ। ਸਮੂਹ ਸਾਧ ਸੰਗਤ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਤੇ ਬਹੁਤ ਬਹੁਤ ਵਧਾਈ ਹੋਵੇ। ਮਹਾਰਾਜ ਖੁਸ਼ੀਆਂ ਬਖਸ਼ੇ। ਖਾਲਸਾ ਵਾਹਿਗੁਰੂ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅੱਜ ਅਸੀਂ ਮਜੀਠਾ ਰੋਡ, ਗਰੀਨ ਫੀਲਡ ਐਵਨਿਊ, ਸਤਾਈ ਫੁੱਟੀ ਰੋਡ ਤੇ ਮਾਰਕੀਟ ਵੱਲੋਂ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੇ ਦਿਹਾੜੇ ਤੇ ਅਸੀਂ ਅੱਜ ਲੰਗਰ ਲਗਾਇਆ ਹੈ, ਜਿਸ ਤੇ ਸਾਰਾ ਸਾਰਿਆਂ ਨੇ ਕੰਟਰੀਬਿਊਸ਼ਨ ਕਰਕੇ ਅੱਜ ਅਸੀਂ ਬਾਬਾ ਦੀਪ ਸਿੰਘ ਦੇ ਦਿਹਾੜੇ ਜਨਮ ਦਿਨ ਦਾ ਉਹ it's cafe ਦੇ ਬਾਹਰ ਅਸੀਂ ਲੰਗਰ ਲਗਾਇਆ ਹੈ।
ਲੰਗਰ ਦੇ ਵਿੱਚ ਕੀ ਕੀ
ਅਸੀਂ ਲੰਗਰ ਵਿੱਚ ਬਰਗਰ, ਫਰੂਟੀਆਂ ਤੇ ਕੀ ਕੀ ਕਹਿੰਦੇ ਆ, ਪੀਜ਼ਾ, ਕੋਲਡ ਡਰਿੰਕ, ਇਹ ਸਾਰਾ ਕੁਝ ਬਾਬਾ ਜੀ ਦੀ ਕਿਰਪਾ ਨਾਲ ਲਗਾਇਆ ਹੈ।
ਇਹ ਹਰ ਸਾਲ ਲਗਾਇਆ ਜਾਂਦਾ?
ਅਸੀਂ ਹਰ ਸਾਲ, ਹਾਂਜੀ, ਅਸੀਂ ਹਰ ਸਾਲ ਹੀ ਲਗਾਉਂਦੇ ਹਾਂ।
ਹੋਰ ਲੋਕਾਂ ਨੂੰ ਕੀ ਅਪੀਲ ਕਰੋਗੇ ਬਾਬਾ ਜੀ ਦੇ?
ਸਾਰੀ ਸਾਧ ਸੰਗਤ ਨੂੰ ਬਾਬਾ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ।